Daily Post Punjabi ਦੇਖ ਰਹੇ ਹੋ। ਖੇਤੀਬਾੜੀ ਮੰਤਰੀ ਖੁੱਡੀਆਂ ਸਾਹਿਬ, ਇੱਕ ਹੀ ਮਿੰਟ ਲੈਣਾ ਹੈ। ਪੋਸਤ ਨੂੰ ਲੈ ਕੇ ਅੱਜ ਜਿਹੜਾ ਸਵਾਲ ਚੁੱਕਿਆ ਗਿਆ, ਕੀ ਲੱਗਦਾ ਇਸ ਬਾਰੇ?
ਵੇਖੋ, ਉਹ ਮੈਂਬਰ ਸਾਹਿਬ ਨੇ ਸਵਾਲ ਰੱਖਿਆ ਸੀ, ਪਰ ਕੋਈ ਇਹੋ ਜਿਹੀ ਗਵਰਨਮੈਂਟ ਦੀ ਅਜੇ ਤੱਕ ਨਹੀਂ ਨਾ ਕੋਈ, ਇਹ ਬਹੁਤ ਗੰਭੀਰ ਤੇ ਵਿਚਾਰਨ ਸੋਚਣ ਵਾਲਾ ਮੁੱਦਾ।
ਪਰ ਖੁੱਡੀਆਂ ਸਾਹਿਬ, ਕਿਤੇ ਨਾ ਕਿਤੇ ਜੇ ਦੇਖਿਆ ਜਾਵੇ
ਸਰ, ਅੱਜ ਜਿਹੜਾ ਪੋਸਤ ਦੀ ਖੇਤੀ ਦਾ ਇੱਕ ਮਸਲਾ ਭਖਦਾ ਹੋਇਆ ਨਜ਼ਰ ਆਇਆ, ਕਿਸ ਤਰ੍ਹਾਂ ਦੇਖਦੇ ਹੋ ਸਰ ਪੋਸਤ ਦੀ ਖੇਤੀ ਨੂੰ? ਕਿਆ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਖੇਤੀ ਜਿਹੜੀ ਹੈ ਉਹ ਲੀਗਲ ਕੀਤੀ ਜਾ ਸਕਦੀ ਹੈ?
ਨਹੀਂ, ਮੈਂ ਮੈਂਬਰ ਸਾਹਿਬ ਨੇ ਰੱਖਿਆ ਸੀ, ਪਰ ਇਹ ਗੰਭੀਰ ਮੁੱਦਾ, ਸਾਰਾ ਸੋਚਣ ਵਿਚਾਰ ਤੋਂ ਬਾਅਦ ਹੀ ਕੋਈ ਕੀ ਹੋ ਸਕਦਾ। ਉਹ ਗੁਰਪ੍ਰੀਤ।
ਮੰਤਰੀ ਜੀ, ਤੁਸੀਂ ਵੀ ਮਜ਼ਾਕੀਆ ਲਹਿਜੇ 'ਚ ਕਿਹਾ ਕਿ ਮੈਂ ਵੀ ਉਸ ਉਮਰ ਵੱਲ ਵੱਧਦਾ ਜਾ ਰਿਹਾ ਹਾਂ, ਤਾਂ ਕੀ ਲੱਗਦਾ ਇਹ ਡਿਮਾਂਡ ਹੈ ਇਸ ਚੀਜ਼ ਦੀ?
ਵੇਖੋ, ਜਿਹੜੀ ਉਹ ਗੱਲ ਤਾਂ ਐਵੇਂ ਜਿਵੇਂ ਉਹਨਾਂ ਨੇ ਰੱਖਿਆ ਸੀ, ਮੈਂ ਉਹਨੂੰ ਉਸ ਵਿੱਚ ਕਰ ਲਿਆ ਸੀਗਾ।
ਹੂੰ
ਡਿਮਾਂਡ ਜਾਂ ਡਿਮਾਂਡ ਦਾ ਨਹੀਂ ਇਸ ਦਾ, ਕਿਉਂਕਿ ਕਿਸੇ ਵੀ ਨਸ਼ੇ ਨੂੰ ਕੋਈ ਵੀ ਸਰਕਾਰ ਆਪਣੇ ਵੱਲੋਂ ਬੜਾਵਾ ਨਹੀਂ ਦੇ ਸਕਦੀ।
ਹੂੰ ਹੂੰ ਹੂੰ
ਸਰ, ਸਪੀਕਰ ਸਾਹਿਬ ਵੀ ਕਹਿੰਦੇ ਹੋਏ ਨਜ਼ਰ ਆਏ ਕਿ ਪਹਿਲਾਂ ਜਿਹੜੇ ਠੇਕੇ ਹੁੰਦੇ ਸੀ ਅਫੀਮ ਦੇ, ਉਹਨਾਂ ਬਾਰੇ ਵੀ ਜਾਣਕਾਰੀ ਦਿਓ ਕਿ ਆਖਿਰ ਉਹ ਕਿਉਂ ਬੰਦ ਹੋਏ ਨੇ?
ਨਹੀਂ, ਉਹ ਵੇਖੋ, ਉਹਦਾ ਕੋਈ ਇਸ ਬਾਰੇ ਤਾਂ ਮੈਨੂੰ ਪਤਾ ਨਹੀਂ, ਪਹਿਲਾਂ ਪੜਿਆ ਜਾਊਗਾ ਵੀ ਕਿਉਂ ਬੰਦ ਕਰ ਦਿੱਤੇ ਗਏ, ਕੀ ਗੱਲ ਹੋਈ। ਪਹਿਲਾਂ ਹੋਇਆ ਕਰਦੇ ਸੀ, ਆਪਣੇ ਤਾਂ ਜਨਮਾਂ ਦੀ ਗੱਲ ਹੋਣੀ ਹੈ ਤਾਂ।
ਜੀ, ਕਿਆ ਗੁੰਜਾਇਸ਼ ਹੈ ਸਰ, ਕਿਉਂਕਿ ਅੱਜ 4 ਤੋਂ 5 ਐਮਐਲਏ ਜਿਹੜੇ ਨੇ ਇਸ ਗੱਲ ਦਾ ਸਮਰਥਨ ਕਰਦੇ ਨਜ਼ਰ ਆਏ ਕਿ ਸਿੰਥੈਟਿਕ ਡਰੱਗਸ ਤੋਂ ਅਗਰ ਯੂਥ ਨੂੰ ਦੂਰ ਕਰਨਾ ਹੈ ਤਾਂ ਕਿਤੇ ਨਾ ਕਿਤੇ ਪੋਸਤ ਜਾਂ ਫਿਰ
ਹਾਂ, ਨਹੀਂ, ਜਿਹੜੀ ਜੇ ਅਸੀਂ ਉਹ ਤੋਂ ਦੂਰ ਤਾਂ ਸਾਰਾ ਸਮਾਜ ਰਲ ਮਿਲ ਕੇ ਔਰ ਮਾਂ-ਬਾਪ ਔਰ ਬੱਚੇ ਵੀ ਸੋਚਣ, ਇਹ ਤਾਂ ਨਹੀਂ ਨਾ ਵੀ ਕਿਸੇ ਗੱਲ ਦਾ ਕੋਈ ਹੱਲ ਇਸ ਤਰ੍ਹਾਂ ਆਪਾਂ ਨਹੀਂ ਗਿਣ ਸਕਦੇ। ਉਹ ਵੱਖਰੀ ਚੀਜ਼ ਆ, ਕਿਉਂਕਿ ਪਹਿਲਾਂ ਜਦੋਂ ਕਿਤੇ ਅਫੀਮ ਦੇ ਠੇਕੇ ਹੋਇਆ ਕਰਦੇ ਸੀ ਜਾਂ ਇਹਨਾਂ ਨੂੰ ਖੁੱਲ੍ਹ ਸੀ, ਉਸ ਵੇਲੇ ਕੋਈ ਸਾਡੇ ਬੱਚੇ ਜਾਂ ਨੌਜਵਾਨ ਇਹਦੇ ਪਾਸੇ ਨਹੀਂ ਸੀ।
ਜੀ
ਹੁਣ ਜਿਹੜੀ ਸਾਡੇ ਲਈ ਚਿੰਤਾ ਦਾ ਵਿਸ਼ਾ ਕਿ ਕੁਝ ਛੋਟੇ ਬੱਚੇ ਅਣਜਾਣ ਰੂਪ ਵਿੱਚ, ਹਾਲਾਂਕਿ ਜਿਹੜੇ ਥੋੜਾ ਮੈਚੁਰ ਹੋਏ ਨੇ ਉਹ ਸਮਝ ਰਹੇ ਆ।
ਮੰਤਰੀ, ਵਿਚਾਰ ਕਰੋ, ਇਸ ਬਾਰੇ ਕੋਈ ਵਿਚਾਰ ਕਰੋਗੇ
ਜੀ, ਕਿਆ ਓਵਰਡੋਜ਼
ਇਹਦੇ ਵਿੱਚ ਕੀ ਮੈਂ ਕੀ ਵਿਚਾਰ ਕਰ ਸਕਦਾ?
ਕਿਆ ਓਵਰਡੋਜ਼ ਦਾ ਮਸਲਾ ਇੱਥੇ ਵੀ ਹੋ ਸਕਦਾ ਕਿ ਜੇਕਰ ਖੁੱਲ੍ਹ ਦੇ ਦਿੱਤੀ ਜਾਏ ਤੇ ਓਵਰਡੋਜ਼ ਅਫੀਮ ਦੀ ਵੀ ਹੋ ਜਾਏ, ਭੁੱਕੀ ਦੀ ਵੀ ਹੋ ਜਾਏ?
ਕੈਬਨਿਟ 'ਚ ਬੈਠ?
ਮਤਲਬ ਇਹੀ ਹੈ ਨਾ, ਜਦੋਂ ਜੇ ਇਹ ਤਾਂ ਸੋਚਣਾ ਚਾਹੀਦਾ ਸਾਨੂੰ ਮਾਪਿਆਂ ਨੂੰ, ਆਉਣ ਵਾਲੀ ਜਨਰੇਸ਼ਨ ਨੂੰ। ਜਦੋਂ ਕਦੇ ਕਦੇ ਖੁੱਲੇ ਸੀ ਉਦੋਂ ਸਾਡੇ ਜਿਹੜੀਆਂ ਪਿਛਲੀਆਂ ਦੋ ਤਿੰਨ ਜਨਰੇਸ਼ਨਾਂ ਉਹਨਾਂ ਨੇ ਇਸ ਨੂੰ ਨਹੀਂ ਵਰਤਿਆ।
ਹਾਂਜੀ।
ਤਾਂ ਬਿਲਕੁਲ ਖੇਤੀਬਾੜੀ ਮੰਤਰੀ ਖੁੱਡੀਆਂ ਸਾਹਿਬ ਇਸ ਵੇਲੇ ਖਾਸ ਤੌਰ ਤੇ ਗੱਲਬਾਤ ਕਰ ਰਹੇ ਸੀ। ਹਾਲਾਂਕਿ ਪੋਸਤ ਅਫੀਮ ਦਾ ਮੁੱਦਾ ਜਿਹੜਾ ਇਸ ਵੇਲੇ ਪੰਜਾਬ ਵਿਧਾਨ ਸਭਾ ਦੇ ਵਿੱਚ ਗੂੰਜਿਆ, ਤਾਂ ਕਹਿੰਦੇ ਕਿਤੇ ਨਾ ਕਿਤੇ ਦੇਖਿਆ ਜਾਵੇ ਤਾਂ ਹੁਣ ਛੋਟੇ ਜਿਹੜੇ ਬੱਚੇ ਨੇ ਉਹ ਸਿੰਥੈਟਿਕ ਡਰੱਗ ਦੇ ਐਡਿਕਟ ਹੋ ਰਹੇ ਨੇ। ਪੁਰਾਣੇ ਅਫੀਮ ਦੇ ਠੇਕੇ ਜਿਹੜੇ ਨੇ, ਪੋਸਤ ਦੇ ਠੇਕੇ ਨੇ, ਉਹ ਪੁਰਾਣੇ ਸਮੇਂ ਵਿੱਚ ਸੀ, ਬੰਦ ਕਿਉਂ ਹੋਏ? ਬਹੁਤ ਸਾਰੇ ਮੁੱਦਿਆਂ ਤੇ ਖੁੱਲ੍ਹ ਕੇ ਗੱਲ ਖੇਤੀਬਾੜੀ ਮੰਤਰੀ ਵੱਲੋਂ ਕੀਤੀ ਗਈ ਹੈ। ਕੈਮਰਾਮੈਨ ਰੋਸ਼ਨ ਗਗਨ ਸ਼ੁਕਲਾ, daily post Punjabi.